ਨਮਸਕਾਰ ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਬੀਤੇ ਦਿਨੀ ਬਟਾਲਾ ਦੇ ਸ਼ਿਵਸ਼ੰਕਰ ਮੁਹੱਲਾ ਅਤੇ ਬੀਕੋ ਮੁਹੱਲਾ ਵਿਖੇ ਅਚਾਨਕ ਜ਼ਮੀਨ ਤਸ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਜਿਸ ਤੋਂ ਬਾਅਦ ਸਥਾਨਿਕ ਵਸਨੀਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ ਇਸ ਦੌਰਾਨ ਸ਼ਿਵਸ਼ੰਕਰ ਮੁਹੱਲਾ ਵਿਖੇ 15 ਫੁੱਟ ਜ਼ਮੀਨ ਤਸ ਗਈ ਸੀ ਅਤੇ ਬੀਕੋ ਮੁਹੱਲਾ ਵਿਖੇ 10 ਫੁੱਟ ਜ਼ਮੀਨ ਤਸ ਗਈ ਸੀ ਇਤਲਾਮ ਮਿਲਦੇ ਹੀ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਗਿਆ ਅਤੇ ਵੱਡਾ ਨੁਕਸਾਨ ਨਾ ਹੋਵੇ ਉਸ ਨੂੰ ਲੈ ਕੇ ਪ੍ਰਬੰਧ ਸ਼ੁਰੂ ਕਰ ਦਿੱਤੇ ਸੀ ਅਤੇ ਤਸੀ ਹੋਈ ਜਗ੍ਹਾ ਤੇ ਨਗਰ ਨਿਗਮ ਬਟਾਲਾ ਵੱਲੋਂ ਐਮਐਲਏ ਬਟਾਲਾ ਇਹ ਹਦਾਇਤਾਂ ਤੇ ਤੁਰੰਤ ਕੰਮ ਕਰਦੇ ਹੋਏ ਕੰਕਰੀਟ ਦੇ ਨਾਲ ਤਸੀਹੀ ਹੋਈ ਜਗ੍ਹਾ ਨੂੰ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਸੀ ਇਸ ਚੱਲ ਰਹੇ ਕੰਮ ਦਾ ਜਾਇਜ਼ਾ ਲੈਣ ਨਗਰ ਨਿਗਮ ਬਟਾਲਾ ਦੇ ਕਮਿਸ਼ਨਰ ਕਮ ਐਸ ਡੀ ਐਮ ਸ਼ੈਰੀ ਭੰਡਾਰੀ ਪਹੁੰਚੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਦੋਨਾਂ ਹੀ ਜਗ੍ਹਾ ਤੇ ਕੰਮ ਚੱਲ ਰਿਹਾ ਹੈ 4 ਤੋਂ 5 ਦਿਨਾਂ ਦੇ ਵਿੱਚ ਕੰਮ ਮੁਕੰਮਲ ਹੋ ਜਾਵੇਗਾ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸ਼ਿਵਸ਼ੰਕਰ ਮੁਹੱਲੇ ਦੇ ਵਿੱਚ ਪੁਰਾਣੀ ਰਿਹਾਇਸ਼ੀ ਇਮਾਰਤਾਂ ਦੇ ਮਾਲਕਾਂ ਨੂੰ ਨੋਟਿਸ ਵੀ ਜਾਰੀ ਕੀਤੇ ਗਏ ਹਨ ਕੀ ਉਹ ਆਪਣੀ ਇਮਾਰਤਾਂ ਦਾ ਨਰੀਖਣ ਕਰਵਾਉਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਹਾਦਸਾ ਨਾ ਹੋ ਸਕੇ ਬਟਾਲਾ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਲੱਪਰੀ ਸਿੰਘ ਖੁਸ਼ੀਪਰ ਦੀ ਰਿਪੋਰਟ ਜੀ ਪਹਿਲਾਂ ਤਾਂ ਆਪਾਂ ਜਿਹੜਾ ਸ਼ਿਵ ਮੰਦਿਰ ਦਾ ਲੱਤ ਹੈ ਮੈਂ ਮੇਰੀ ਸੈਕੰਡ ਵਿਜ਼ਿਟ ਸੀ ਉੱਥੇ ਉੱਥੇ ਮੇਨ ਇਸ਼ੂ ਇਹ ਆ ਰਿਹਾ ਹੈਗਾ ਕਿ ਪੁਰਾਣੇ ਸਟਰਕਚਰਸ ਖੜੇ ਹੈਗੇ ਆ ਤੇ ਉਹ ਇੱਕ ਖੂਦ ਦੇ ਉੱਪਰ ਸਟਰਕਚਰ ਖੜਾ ਹੈ ਸੋ ਹਾਲ ਦੀ ਘੜੀ ਆਪਾਂ ਉਹਨੂੰ ਪ੍ਰੀਜ਼ਰਵ ਕਰ ਦਿੱਤਾ ਹੈਗਾ ਉਹਦੇ ਆਸ-ਪਾਸ ਜਿੰਨੀ ਫਿਲਿੰਗ ਸੀ ਕਰ ਦਿੱਤੀ ਗਈ ਹੈ ਬਟ ਪ੍ਰੋਬਲਮ ਇਹ ਹੈ ਕਿ ਆਸ-ਪਾਸ ਦੇ ਜਿਹੜੇ ਸਟਰਕਚਰਸ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ ਹਾਲ ਦੀ ਘੜੀ ਉਹਨਾਂ ਨੂੰ ਨੋਟਿਸ ਜਿਸ਼ੂ ਕਰ ਦਿੱਤੇ ਗਏ ਆ ਕਿ ਆਪਣੀ ਸਟੇਬਿਲਿਟੀ ਚੈੱਕ ਕਰਵਾ ਲਈਤੀ ਜਾਏ ਪੀ ਡਬਲਯੂ ਡੀ ਜ਼ੇ ਰਾਹੀਂ ਤਾਂ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਾ ਹੋ ਸਕੇ ਰੈਜ਼ਿਡੈਂਟਸ ਦੀ ਡਿਮਾਂਡ ਇਹ ਹੈ ਕਿ ਬਾਕੀ ਏਰੀਆ ਵੀ ਖੋਦ ਕੇ ਚੈੱਕ ਕਰ ਲਿਤਾ ਜਾਏ ਬਟ ਹੁਣ ਜੋ ਮੈਨੂੰ ਮੇਰੀ ਟੈਕਨੀਕਲ ਟੀਮ ਨੇ ਦੱਸਿਆ ਹੈ ਕਿ ਜੇ ਵੱਧ ਏਰੀਆ ਉੱਥੋਂ ਖੋਲਿਆ ਜਾਂਦਾ ਹੈ ਤੇ ਸਟਰਕਚਰਸ ਕਿਉਂਕਿ ਪੁਰਾਣੇ ਆ ਉਹਨਾਂ ਦੇ ਨਕਸ਼ੇ ਪਾਸ ਨਹੀਂ ਹੈ ਬਹੁਤ ਪੁਰਾਣੇ ਸਟਰਕਚਰਸ ਹੈਗੇ ਆ ਤੇ ਉਹ ਨਾ ਹੋਵੇ ਕਿ ਖੁਦਾਈ ਦੇ ਦੌਰਾਨ ਹੀ ਘਰਾਂ ਨੂੰ ਸਟਰਕਚਰਸ ਨੂੰ ਨੁਕਸਾਨ ਹੋ ਜਾਏ ਸੋ ਅਗੇਨ ਟੈਕਨੀਕਲ ਟੀਮ ਉੱਥੇ ਜਾ ਕੇ ਹੁਣ ਦੁਬਾਰਾ ਉਹਨੂੰ ਦੇਖੂਗੀ ਕਿ ਬਾਕੀ ਸਟਰਕਚਰਸ ਕਿੱਥੋਂ ਤੱਕ ਖੋਲਣਾ ਸਹੀ ਰਹੇਗਾ ਕੁਝ ਗਲੀਆਂ ਦੀ ਇਹਨਾਂ ਦੀ ਡਿਮਾਂਡ ਹੈਗੀ ਹੈ ਉਹ ਆਪਾਂ ਹਾਊਸ ਦੀ ਮੀ ਕਰਵਾ ਕੇ ਉਹ ਕਰਵਾ ਦਾਂਗੇ ਕੰਮ ਦੂਸਰਾ ਜਿਹੜਾ ਆਪਾਂ ਇੱਥੋਂ ਦਾ ਦੇਖਿਆ ਹੈਗਾ ਇਹ ਮੇਨ ਜਿਹੜਾ ਰੀਜ਼ਨ ਆਪਾਂ ਲੋਕੇਟ ਕਰਵਾ ਚੁੱਕੇ ਆ ਕਿ ਇੱਕ ਤਾਂ ਮੈਨਹੋਲ ਦੀ ਉੱਥੇ ਥੋੜੀ ਸੀਪੇਜ ਹੋ ਰਹੀ ਹੈ ਦੂਸਰਾ ਆਪਣਾ ਸੀਵਰੇਜ ਦਾ ਜਿਹੜਾ ਹੈਗਾ ਉੱਥੋਂ ਪਾਣੀ ਜਿਹੜਾ ਡਰੇਨ ਹੈ بارش ਦਾ ਪਾਣੀ ਵੀ ਡਰੇਨ ਕਰਕੇ ਹੌਲੀ ਹੌਲੀ ਮਿੱਟੀ ਬਹਿ ਗਈ ਹੈ ਉਹ ਹੋ ਜਾਏਗਾ 3-4 ਦਿਨ ਦਾ ਪ੍ਰੋਸੀਜਰ ਹੈਗਾ ਇਹ ਉਹਨੂੰ ਪ੍ਰੋਪਰ ਕੰਪੈਕਸ਼ਨ ਕਰਕੇ ਉਹ ਕਰਵਾ ਦਿੱਤਾ ਜਾਏਗਾ ਜੀ ਲੱਗਦਾ ਹੈ ਜਿਹੜੀ ਉਹ ਪਾਣੀ ਸ਼ਹਿਰ ਵਾਲੀ ਜਗ੍ਹਾ ਉਹ ਜਾਂ ਫਿਰ ਕਾਰਨ ਕੀ ਲੱਗਦਾ ਬੈਠਾ ਹੈ ਉੱਥੇ ਤਾਂ ਮੇਨ ਕਾਰਨ ਇਹ ਹੈਗਾ ਕਿ ਖੂਹ ਦੇ ਉੱਪਰ ਹੀ ਸਟਰਕਚਰ ਹੈਗਾ ਸੋ ਪਾਣੀ ਜਿਹੜਾ ਹੈਗਾ بارش ਦਾ ਪਾਣੀ ਉੱਪਰ ਜਿਹੜਾ ਨਾਲ ਦੇ ਘਰਾਂ ਦਾ ਜਿਹੜਾ ਪਾਣੀ ਆ ਰਿਹਾ ਇਵਨ ਮੰਦਿਰ ਤੇ ਜਿਹੜਾ ਚੜਾਇਆ ਜਾਂਦਾ ਉੱਥੋਂ ਕਾਫੀ ਦੇਰ ਤੱਕ ਬਹੁਤ ਲੰਬੇ ਸਮੇਂ ਤੱਕ ਉਹ ਹੋ ਹੀ ਜਾ ਰਿਹਾ ਤੇ ਉਹ ਕੰਪੈਕਟ ਹੋ ਗਿਆ ਇੱਥੇ ਸੀਵਰੇਜ ਦਾ ਕਿਉਂਕਿ ਘਰਾਂ ਨੇ ਉਹਦੇ ਨਾਲ ਕਨੈਕਟ ਕਰ ਲਿੱਤਾ ਹੋਇਆ ਜੋ ਕਿ ਮੈਨੂੰ ਐਸਓ ਸੀਵਰੇਜ ਨੇ ਦੱਸਿਆ ਹੈਗਾ ਉਹਦੇ ਕਰਕੇ ਪਾਣੀ ਸੀਪ ਹੋ ਕੇ ਮਿੱਟੀ ਬਹਿ ਗਈ ਹੈ ਜੀ ਇਹਦੀ 5-7 ਦਿਨ ਇਹਨੂੰ ਲੱਗਣਗੇ ਵੈਸੇ ਤਾਂ ਠੇਕੇਦਾਰ ਸਾਹਮਣੇ ਮੈਨੂੰ 4 ਦਿਨ ਕਿਹਾ ਪਰ ਮੈਂ ਉਹਨਾਂ ਨੂੰ ਕਿਹਾ ਕਿ ਪ੍ਰੋਪਰ ਕੰਪੈਕਸ਼ਨ ਜ਼ਰੂਰ ਹੋਵੇ ਜਲਦੀ ਜਲਦੀ ਚੋਣਾ ਹੋਵੇ ਕਿ ਦੁਬਾਰਾ ਹੋ ਜਾਏ ਸੇ ਹੋ ਜਾਏਗਾ ਜੀ ਕੋਈ ਦਿੱਕਤ ਨਹੀਂ